ਕੁਲਦੀਪ ਸਿੰਘ ਧਾਲੀਵਾਲ ਜੀ ਸਾਡੇ ਵਿਚਕਾਰ ਮੌਜੂਦ ਨੇ। ਸੋ ਜ਼ੋਰਦਾਰ ਤਾੜੀਆਂ ਦੇ ਨਾਲ
ਜਲੰਧਰ 'ਚ ਅੱਜ ਆਮ ਆਦਮੀ ਪਾਰਟੀ ਵੱਲੋਂ ਭਾਜਪਾ ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ। ਦੱਸ ਦਈਏ ਕਿ ਪ੍ਰਦਰਸ਼ਨ ਨੀਟ ਦੀ ਪ੍ਰੀਖਿਆ ਨੂੰ ਲੈ ਕੇ ਚੱਲ ਰਹੇ ਵਿਵਾਦ ਨੂੰ ਲੈ ਕੇ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਆਮ ਆਦਮੀ ਪਾਰਟੀ ਦੇ ਆਗੂ ਨੇ ਕਿਹਾ ਕਿ ਨੀਟ ਦੇ ਪੇਪਰਾਂ ਦੇ ਵਿੱਚ ਹੋਈ ਗੜਬੜ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅਸੀਂ ਭਾਜਪਾ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਦਾ ਵੀ ਹੱਥ ਇਸ ਪੇਪਰਾਂ ਦੀ ਗੜਬੜ ਕਰਵਾਉਣ ਦੇ ਵਿੱਚ ਹੈ, ਉਹਨਾਂ ਤੇ ਸਭ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹਨਾਂ ਨੂੰ ਜੇਲ੍ਹ ਅੰਦਰ ਪਾਉਣਾ ਚਾਹੀਦਾ ਤੇ ਜਲਦ ਤੋਂ ਜਲਦ ਦੁਬਾਰਾ ਤੋਂ ਨੀਟ ਦੀ ਪੇਪਰ ਹੈ ਜੋ ਹੋਣੇ ਚਾਹੀਦੇ ਨੇ।
ਦੇਖੋ, ਇਹ ਬੇਈਮਾਨਾਂ ਦੀ ਸਰਕਾਰ ਜੋ ਕੇਂਦਰ ਦੇ ਵਿੱਚ ਅੱਜ ਇੱਕ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰਕੇ ਇਹਨਾਂ ਨੇ ਆਪਣੇ ਆਪ ਨੂੰ, ਮੋਦੀ ਸਾਹਿਬ ਨੇ ਇਹ ਸਿੱਧ ਕਰਤਾ ਬਈ ਦੇਸ਼ ਦੇ ਪ੍ਰਤੀ ਨਹੀਂ ਮੈਂ ਸੀਰੀਅਸ ਹੈਗਾ, ਭਾਜਪਾ ਦੇ ਪ੍ਰਤੀ ਸੀਰੀਅਸ ਹਾਂ। ਪਰ ਇਹ ਬੱਚਿਆਂ ਦਾ ਭਵਿੱਖ ਜਿਹੜਾ ਵਾ, ਇਹ ਮੋਦੀ ਸਰਕਾਰ ਨੂੰ ਇਸ ਗੱਲ ਦਾ ਸਰਾਪ ਲੱਗੂ, ਕਿਉਂਕਿ ਬੱਚੇ ਜਿਹੜੇ ਆ ਉਹ ਦਿਨ ਰਾਤ ਮਿਹਨਤ ਕਰਕੇ ਆਪਣੇ ਭਵਿੱਖ ਨੂੰ ਬਣਾਉਣ ਦੀ ਲਾਸਟ ਪੇਪਰ ਵੇਲੇ ਕਰਦੇ ਆ। ਪਰ ਇਹਨਾਂ ਨੇ ਬੰਦ ਕਮਰਿਆਂ ਦੇ ਵਿੱਚ ਇੱਕ ਕਿਸਮ ਦਾ ਬੱਚਿਆਂ ਨੂੰ ਬਿਠਾ ਕੇ ਪੇਪਰ ਪਾਸ ਕਰਾਏ ਆ। ਇਹਨਾਂ ਨੂੰ ਇਸ ਗੱਲ ਦਾ ਜਵਾਬ ਵੀ ਦੇਣਾ ਪਊਗਾ। ਅੱਜ ਜਲੰਧਰ ਦੀ ਧਰਤੀ ਤੋਂ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਪੰਜਾਬ ਔਰ ਪੰਜਾਬ ਦੀ ਸਰਕਾਰ ਨੇ ਇਸ ਗੱਲ ਦਾ ਤਹੱਈਆ ਕੀਤਾ ਕਿ ਕੇਂਦਰ ਦੀ ਸਰਕਾਰ ਨੂੰ ਇਸ ਗੱਲ ਤੇ ਮਜਬੂਰ ਕਰ ਦਾਂਗੇ ਕਿ ਬੱਚਿਆਂ ਦਾ ਭਵਿੱਖ ਜਿਹੜਾ ਵਾ ਉਹਨੂੰ ਬਣਾਵਾਂਗੇ ਹੀ, ਉਹਨੂੰ ਵਿਗੜਨ ਨਹੀਂ ਦਾਂਗੇ।
ਪੱਪੀ ਜੀ, ਮਾਨ ਸਾਹਿਬ ਵੀ ਆ ਰਹੇ, ਕੱਲ ਕਿਹਾ ਜਾ ਰਿਹਾ ਹੈ ਤੇ ਇੱਥੇ ਕੋਠੀ ਵੀ ਲੈ ਰਿਹਾ ਹੈ। ਇਲੈਕਸ਼ਨ ਨੂੰ ਕਿੱਦਾਂ ਦੇਖਦੇ ਪਏ ਜਲੰਧਰ ਦੇ?
ਦੇਖੋ, ਗੱਲ ਸੁਣੋ, ਸਾਡਾ ਇਹਨਾਂ ਦਾ ਰਾਮ ਮੁੱਦਾ ਜਿਹੜਾ ਸੀ, ਇੱਕ ਵਾਰੀ ਉਹ ਚੱਲਣਾ ਸੀ। ਇਹਨਾਂ ਨੇ ਧਰਮ ਨੂੰ ਵਿੱਚ ਲਿਆ ਕੇ ਧਰਮ ਦੇ ਨਾਲ ਵੋਟਾਂ ਲਈਆਂ ਨੇ। ਐਤਕੀ ਹੁਣ ਲੋਕੀ ਜਾਣ ਚੁੱਕੇ ਔਰ ਦੇਖਿਓ ਤੁਸੀਂ, ਅਸੀਂ ਜਲੰਧਰ ਦੀ ਸੀਟ ਵੱਡੀ ਮਾਰਜਨ ਨਾਲ ਜਿੱਤਾਂਗੇ ਇੱਥੋਂ।
ਪਰ ਗੱਲ ਕਰੀਏ ਲੋਕ ਸਭਾ ਵਿੱਚ ਹੁਣੀ ਜਦੋਂ ਹੋ ਕੇ ਹਟੀ ਹੈ ਤੇ ਇੱਥੇ ਕਾਫੀ ਵੈਸਟ ਚ ਮਾਰਜਨ ਘਟਿਆ ਹੋਇਆ, 15,000 ਵੋਟਾਂ ਰਹਿ ਕੇ ਸੀ ਆਮ ਆਦਮੀ ਪਾਰਟੀ।
ਦੇਖੋ, ਹਰ ਇਲੈਕਸ਼ਨ ਦੀ, ਲੋਕ ਸਭਾ ਦੀ ਇਲੈਕਸ਼ਨ ਦਾ ਲੋਕਾਂ ਦਾ ਆਪਣਾ ਮਤ ਦਾ ਦਾਨ ਹੁੰਦਾ, ਵਿਧਾਨ ਸਭਾ ਦਾ ਆਪਣਾ ਹੁੰਦਾ, ਕੌਂਸਲਰ ਦਾ ਆਪਣਾ ਹੁੰਦਾ। ਪਰ ਤੁਸੀਂ ਦੇਖਿਓ, ਵਿਧਾਨ ਸਭਾ ਦੇ ਵਿੱਚ ਰਿਕਾਰਡ ਤੋੜ ਵੋਟਾਂ ਤੇ ਜਿੱਤਾਂਗੇ ਇੱਥੋਂ।
ਸ਼ੀਤਲ ਜੀ ਕਹਿੰਦੇ ਕੰਮ ਨਹੀਂ ਕਰਨ ਦਿੰਦੇ ਸੀ, ਤਾਂ ਕਰਕੇ ਛੱਡ ਕੇ ਗਿਆ। ਕਹਿੰਦੇ ਦਿੱਲੀ ਤੋਂ ਕੋਈ ਛੋਟਾ ਕੰਮ ਵੀ ਕਰਾਉਣਾ ਹੁੰਦਾ ਸੀ।
ਸ਼ੀਤਲ ਜੀ ਨੂੰ ਤਾਂ ਪੈਕੇਜ ਮੋਦੀ ਵਾਲਾ ਮਿਲ ਗਿਆ, ਤਾਂ ਆ ਗਿਆ ਉਹ ਇੱਧਰ। ਇਹ ਪੈਕੇਜ ਮਿਲਿਆ ਸ਼ੀਤਲ ਨੂੰ, ਪੈਕੇਜ ਮਿਲਿਆ ਰਿੰਕੂ ਨੂੰ। ਇਹ ਪੈਕੇਜ ਲੋਕੀ ਜਾਣ ਚੁੱਕੇ ਵੀ ਕਿਹੜੇ ਪੈਕੇਜ ਦੇ ਨਾਲ ਇਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਗਏ ਸੀ। ਜਿੰਨਾ ਮਾਨ ਸਤਿਕਾਰ ਇਹਨਾਂ ਦੋਨਾਂ ਬੰਦਿਆਂ ਨੂੰ ਆਮ ਆਦਮੀ ਪਾਰਟੀ ਨੇ ਦਿੱਤਾ ਵਾ, ਇਹਨਾਂ ਨੂੰ ਕਿਤੇ ਹੋਰ ਮਿਲਣਾ ਨਹੀਂਗਾ। ਇਹ ਲੋਕ ਪਛਤਾਊਗੇ।
ਉਹਨਾਂ ਦਾ ਕਹਿਣਾ, ਸ਼ੀਤਲ ਦਾ ਕਹਿਣਾ ਹੈਗਾ ਵਾ, ਆਮ ਆਦਮੀ ਪਾਰਟੀ ਕੋਈ ਵੀ ਕੰਮ ਹੈ, ਪਹਿਲਾਂ ਦਿੱਲੀ ਤੋਂ ਆਰਡਰ ਲੈਣੇ ਪੈਂਦੇ ਸੀ, ਫਿਰ ਕੰਮ ਹੁੰਦੇ ਨੇ।
ਇਹ ਅਸੀਂ ਵੀ ਖੜੇ ਆ, ਸਾਨੂੰ ਤਾਂ ਉੱਥੇ ਸਾਡੇ ਕੰਮਾਂ ਕਰਕੇ ਲੋਕ ਸਭਾ ਦੀਆਂ ਟਿਕਟਾਂ ਮਿਲੀਆਂ। ਦਿੱਲੀ ਦਾ ਜਾਣ ਦੀ ਕਿਸੇ ਨੂੰ ਲੋੜ ਹੀ ਹੈ ਨਹੀਂ। ਇਹ ਕਾਂਗਰਸ ਜਾਂ ਭਾਜਪਾ ਹੈ ਨਹੀਂਗੀ, ਸਾਡੀ ਤਾਂ ਆਮ ਲੋਕਾਂ ਦੀ ਪਾਰਟੀ ਆ ਔਰ ਆਮ ਲੋਕ ਜਿਹੜੇ ਆ ਉਹ ਅਸੀਂ ਆਪਣੀ ਆਵਾਜ਼ ਔਰ ਆਪਣੇ ਕੰਮਾਂ ਦੇ ਬਲਬੂਤੇ ਤੇ ਅੱਜ ਸਰਕਾਰ ਚਲਾ ਰਹੇ ਆ। ਇਹਨਾਂ ਲੋਕਾਂ ਤਰ੍ਹਾਂ ਨਹੀਂ ਵੀ ਸਮੇਂ ਦੇ ਤੌਰ ਦੇ ਉੱਤੇ ਰਾਜ ਦੇਖਿਆ ਤੇ ਛਾਲ ਮਾਰੀ ਭਾਜਪਾ ਚਲੇ ਗਏ, ਛਾਲ ਮਾਰੀ ਅੱਜ ਹੁਣ ਦੁਬਾਰਾ ਤਰਲੇ ਮਾਰ ਕੇ ਸ਼ੀਤਲ ਨੇ ਇਹ ਟਿਕਟ ਲਈ ਆ ਭਾਜਪਾ ਤੋਂ।
ਕਹਿੰਦੇ ਜਿਹੜਾ ਉਮੀਦਵਾਰ ਐਲਾਨਿਆ ਗਿਆ ਕਰੋੜਪਤੀ ਹੈਗਾ, ਇਹ ਤਾਂ ਗੱਲ ਕਰਦੇ ਸੀ ਕਿ ਅਸੀਂ ਆਮ ਵਰਕਰ ਨੂੰ ਦਵਾਂਗੇ। ਕਹਿੰਦੇ ਇਹਨਾਂ ਨੇ ਜ਼ਿਲ੍ਹੇ ਪ੍ਰਧਾਨ ਤੱਕ ਨੂੰ ਨਹੀਂ ਪੁੱਛਿਆ ਹੈਗਾ ਤੇ ਟਿਕਟ।
ਸੇਵਾਦਾਰ ਚਾਹੀਦਾ ਸਾਨੂੰ। ਸਾਨੂੰ ਕਰੋੜ ਜਾਂ ਘੱਟ ਪੈਸਾ ਜਾਂ ਵੱਧ ਪੈਸਾ, ਅਸੀਂ ਪੈਸੇ ਵੱਲ ਤਾਂ ਝਾਕਦੇ ਹੀ ਨਹੀਂ। ਅਸੀਂ ਤਾਂ ਆਪਣੀ ਸੇਵਾ ਤੇ ਲੋਕਾਂ ਦੀਆਂ ਸੇਵਾ ਕਰਨ ਵਾਲੇ ਲੀਡਰ ਨੂੰ ਟਿਕਟ ਦੇਣੀ ਆ। Thank
Aadmi party ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ।
ਕੁਝ ਦਿਨ ਪਹਿਲੇ ਜੋ NEET ਐਗਜ਼ਾਮ ਦਾ ਘੁਟਾਲਾ ਘਪਲਾ ਬਾਹਰ ਆਇਆ ਹੈ, ਅਸੀਂ ਸਾਰੇ ਦੇਸ਼ ਵਾਸੀ ਬਹੁਤ ਹੈਰਾਨ ਨੇ ਕਿ ਜਿਹੜੇ ਸਾਡੇ ਬੱਚੇ ਦਿਨ ਰਾਤ ਮਿਹਨਤ ਕਰਕੇ ਐਗਜ਼ਾਮ ਦਿੰਦੇ ਨੇ, ਅਗਰ ਉਹਨਾਂ ਦਾ ਪੇਪਰ ਪਹਿਲੇ ਹੀ ਲੀਕ ਹੋ ਜਾਏਗਾ ਤੇ ਉਹਨਾਂ ਨਾਲ ਬੜਾ ਵੱਡਾ ਧੋਖਾ, ਵਿਸ਼ਵਾਸਘਾਤ ਹੈਗਾ ਹੈ। ਔਰ ਆਮ ਆਦਮੀ ਪਾਰਟੀ ਇਸ ਦਾ ਕੰਡੈਮ ਕਰਦੀ ਹੈ ਔਰ ਅਸੀਂ ਚਾਹਾਂਗੇ ਕਿ ਜੋ NEET ਦਾ ਐਗਜ਼ਾਮ ਹੈ ਦੁਬਾਰਾ ਹੋਏ, ਤਾਂ ਕਿ ਬੱਚਿਆਂ ਨੂੰ ਇਨਸਾਫ ਮਿਲੇ, ਜਿਹੜੇ ਡਿਜ਼ਰਵਿੰਗ ਬੱਚੇ ਨੇ ਉਹਨਾਂ ਨੂੰ ਅੱਛੇ ਮਾਰਕ ਮਿਲਣ ਔਰ ਉਹ ਆਪਣਾ ਭਵਿੱਖ ਬਣਾ ਸਕਣ। ਔਰ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰਨਾ ਇਹ ਬਹੁਤ ਹੀ ਮਾੜੀ ਗੱਲ ਹੈ। ਜਿਹੜੇ ਅਫੀਸਰ ਸਾਹਿਬਾਨ ਨੇ, ਜਿਹੜੇ ਅਫਸਰਾਂ ਨੇ, ਜਿਹੜੇ ਅਧਿਕਾਰੀਆਂ ਨੇ ਇਹ ਘਪਲਾ ਕਰਨ 'ਚ ਨਲਾਇਕੀ ਕੀਤੀ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਭਗਤ ਜੀ, ਤੁਹਾਡੀ ਵੀ ਪ੍ਰੀਖਿਆ ਹੈਗੀ ਹੈ, ਨਾਮਾਂਕਨ ਕਦੋਂ ਭਰਨ ਜਾ ਰਹੇ ਹੋ ਪਹਿਲਾਂ ਤਾਂ?
ਹੋਪਫੁਲੀ ਮੈਂ ਪਾਰਟੀ ਦੇ ਮੁਤਾਬਕ, ਜਿਵੇਂ ਪਾਰਟੀ ਮੈਨੂੰ ਹੁਕਮ ਕਰੇਗੀ, ਮੇਰਾ ਖਿਆਲ ਹੈ ਕਿ ਕੱਲ੍ਹ ਔਰ ਪਰਸੋਂ ਵਿੱਚ ਅਸੀਂ ਆਪਣੇ ਕਾਗਜ਼ ਫਾਈਲ ਕਰ ਦੇਵਾਂਗੇ।
2 ਦਿਨ ਦਾ ਸਮਾਂ ਰਹਿ ਗਿਆ ਵੈਸੇ ਤਾਂ।
ਪਾਰਟੀ ਦੀ ਸਲਾਹ ਦੇ ਨਾਲ ਔਰ ਪਾਰਟੀ ਦੇ ਨਾਲ ਲੈ ਕੇ ਅਸੀਂ ਅਫੀਸਰ ਜਮ੍ਹਾਂ ਕਰਾਵਾਂਗੇ। ਔਰ ਜੋ ਪੰਜਾਬ ਦੇ ਵਿੱਚ ਜੋ ਇਸ ਸਮੇਂ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਉਹਨਾਂ ਨੂੰ ਲੈ ਕੇ ਅਸੀਂ ਲੋਕਾਂ 'ਚ ਜਾਵਾਂਗੇ ਔਰ ਜਲੰਧਰ ਵੈਸਟ ਸੀਟ ਹੈ, ਭਾਰੀ ਬਹੁਮਤ ਨਾਲ ਜਿੱਤਾਂਗੇ। ਧੰਨਵਾਦ।
ਤੇ ਬੱਚੇ ਜਿੱਥੇ ਇੰਨੀ ਮਿਹਨਤ ਕਰਦੇ ਆ, ਉਹਨਾਂ ਦੇ ਪੇਰੈਂਟਸ ਸੈਕਰੀਫਾਈਸ ਕਰਦੇ ਆ, ਆਪਣੀਆਂ ਬਹੁਤ ਸਾਰੀਆਂ ਜੋ ਜ਼ਰੂਰਤਾਂ ਹੁੰਦੀਆਂ ਨੇ, ਆਪਣੇ ਬੱਚਿਆਂ ਨੂੰ ਉੱਥੇ ਤੱਕ ਲੈ ਕੇ ਜਾਂਦੇ ਆ। ਉਸ ਤੋਂ ਬਾਅਦ ਫਿਰ ਐਦਾਂ ਦੇ ਘੁਟਾਲੇ ਉਹਨਾਂ ਬੱਚਿਆਂ ਨੂੰ ਕਿਤੇ ਨਾ ਕਿਤੇ ਆਮ ਘਰਾਂ ਦੇ ਬੱਚਿਆਂ ਨੂੰ ਪਿੱਛੇ ਕਰ ਦਿੰਦੇ ਆ, ਕਿਉਂਕਿ ਗਵਰਨਮੈਂਟ ਮੈਡੀਕਲ ਕਾਲਜ ਤੇ ਪ੍ਰਾਈਵੇਟ ਮੈਡੀਕਲ ਕਾਲਜ ਦੀਆਂ ਟਿਊਸ਼ਨ ਫੀਸਸ ਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਹੁੰਦਾ ਹੈ। ਸੋ ਤੁਸੀਂ ਸਭ ਨੇ ਦੇਖਿਆ ਹੈ ਤੁਸੀਂ ਆਪਾਂ ਦੇਖਿਆ ਰਿਜ਼ਲਟ ਕਿ 67 ਬੱਚੇ ਉਹਨਾਂ ਦੇ ਜਿਨ੍ਹਾਂ ਦੇ ਮਾਰਕਸ 720 ਦੇ ਵਿੱਚੋਂ 720 ਆਏ ਆ। ਇਹ ਬੜਾ ਹੈਰਾਨੀਜਨਕ ਹੈਗਾ ਔਰ ਇੱਕ ਸੈਂਟਰ ਦੇ ਵਿੱਚ ਤਕਰੀਬਨ 6 ਤੋਂ 7 ਬੱਚਿਆਂ ਦੇ ਮਾਰਕਸ ਸਿਰਫ ਇੱਕ ਸੈਂਟਰ ਦੇ ਜਿਹੜੇ ਹੈਗੇ ਆ 720 ਆਊਟ ਆਫ 720 ਆਏ ਆ। ਸੋ ਤਿੰਨ ਜਿਹੜੇ ਬੰਦਿਆਂ ਦੀ ਅਰੈਸਟ ਹੋਈ ਹੈ, ਜਿਨ੍ਹਾਂ ਨੇ ਕਬੂਲ ਕੀਤਾ ਹੈ ਕਿ 30-30 ਲੱਖ ਰੁਪਇਆ ਦੇ ਕੇ ਜਿਹੜਾ ਇਹ ਪੇਪਰ ਲੀਕ ਕਰਵਾਇਆ ਗਿਆ। ਔਰ ਸੁਪਰੀਮ ਕੋਰਟ ਦਾ ਵੀ ਅੱਜ ਜਿਹੜੀ ਸਟੇਟਮੈਂਟ ਆਈ ਹੈ ਕਿ ਅਗਰ ਇਸ ਦੇ ਵਿੱਚ 0.001% ਵੀ ਕੋਈ ਘੁਟਾਲਾ ਹੋਇਆ ਜਾਂ ਉਹਦੇ ਵਿੱਚ ਕਮੀ ਪਾਈ ਗਈ, ਤਾਂ ਇਹ ਜਿਹੜੀ ਪ੍ਰੀਖਿਆ ਹੈਗੀ ਹੈ, ਇਹਨੂੰ ਕੈਂਸਲ ਕੀਤਾ ਜਾਏਗਾ। ਇਹਦੇ ਨਾਲ ਆਮ ਘਰਾਂ ਦੇ ਬੱਚਿਆਂ ਦਾ ਕੀ ਕਸੂਰ ਹੈ ਔਰ ਉਹਨਾਂ ਪੇਰੈਂਟਸ ਦਾ ਕੀ ਕਸੂਰ ਹੈ ਜਿਹੜੇ ਮਿਹਨਤ ਕਰਦੇ ਆ, ਆਪਣੇ ਬੱਚਿਆਂ ਨੂੰ ਮਿਹਨਤ ਕਰਵਾਉਂਦੇ ਆ ਔਰ ਬੱਚੇ ਦਿਨ ਰਾਤ 18-18 ਘੰਟੇ ਪੜ੍ਹ ਕੇ ਪ੍ਰੀਖਿਆ ਦੇ ਵਿੱਚੋਂ ਪਾਸ ਹੋਏ ਆ? ਉਹਨਾਂ ਨੂੰ ਐਗਜ਼ਾਮ ਦੁਬਾਰਾ ਦੇਣਾ ਪਏਗਾ। ਔਰ ਸੈਂਟਰ ਦੇ ਵੱਲੋਂ ਇਹੋ ਜਿਹੀ ਜਿਹੜੀਆਂ ਇੰਪੋਰਟੈਂਟ ਐਗਜ਼ਾਮ ਹੁੰਦੇ ਆ ਨੀਟ ਦਾ।
ਸਰਕਾਰ ਦੇ ਖਿਲਾਫ ਜਲੰਧਰ 'ਚ ਵੱਡਾ ਪ੍ਰੋਟੈਸਟ।
ਦੇਖੋ, ਨੀਟ ਦਾ ਜਿਹੜਾ ਬਹੁਤ ਅੱਛਾ ਮਤਲਬ ਫਿਊਚਰ ਵਾਸਤੇ, ਨੌਜਵਾਨ ਬੱਚਿਆਂ ਦੇ ਵਾਸਤੇ ਹੁੰਦਾ, ਖਾਸ ਕਰਕੇ ਗਰੀਬ ਪਰਿਵਾਰ ਦੇ ਜਿਹੜੇ ਬੱਚੇ ਆ ਨਾ, ਬਹੁਤ ਮਹਿੰਗੀ ਪੜ੍ਹਾਈ ਮੈਡੀਕਲ ਦੀ ਬੜੀ ਔਖੀ ਹੈ, ਤੋ ਇੱਥੇ ਤੱਕ ਪਹੁੰਚਣਾ ਬਹੁਤ ਔਖਾ ਹੁੰਦਾ। ਜੇ ਉਸ ਤੋਂ ਬਾਅਦ ਪਹੁੰਚਣ ਤੋਂ ਟੈਸਟ ਪਾਸ ਕਰ ਲੈਂਦੇ ਤਾਂ ਕਿਤੇ ਨਾ ਕਿਤੇ ਗੜਬੜ ਹੋ ਜਾਂਦੀ, ਫਿਰ ਬੱਚਿਆਂ ਦੇ ਮਨ ਟੁੱਟ ਜਾਂਦੇ ਆ। ਮੇਰਾ ਤਾਂ ਮੰਨਣਾ ਇਹ ਹੈਗਾ ਕਿ ਜੋ ਇਹਦੇ ਤੇ ਜਿੰਨਾ ਬੰਦਿਆਂ ਦੀ ਕੋਈ ਨੈਗਲੀਜੈਂਸੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਔਰ ਇਹ ਸਾਡਾ ਜਿਹੜਾ ਪਾਰਟੀ ਲੈਵਲ ਤੇ ਧਰਨੇ ਆ, ਇਹ ਜਾਰੀ ਰਹਿਣਗੇ, ਜੋ ਪਾਰਟੀ ਦਾ ਹੁਕਮ ਉਹਦਾ ਦੇਸ਼
ਇੱਥੇ ਪੰਜਾਬ ਦੇ ਵਿੱਚ ਧਰਨੇ ਕਿਹੜੇ ਲੱਗੇ ਜਾਣਗੇ?
ਕਾਫੀ ਜਗ੍ਹਾ ਤੇ ਲੱਗੇ ਹੈਗੇ, ਜਿੱਥੇ ਜਿੱਥੇ ਹੈ ਅਸੀਂ ਕੰਟੀਨਿਊ ਕਰਾਂਗੇ।
ਗੱਲ ਕਰੀਏ ਜਲੰਧਰ ਦੀ ਚਿਮਨੀ ਚੋਣ ਨੂੰ ਕਿੱਦਾਂ ਦੇਖਦੇ ਹੋ?
ਜਿਮਨੀ ਚੋਣ ਠੀਕ ਹੈ ਜੀ, ਹਰ ਪਾਰਟੀ ਨੇ ਆਪਣਾ ਆਪਣਾ ਪ੍ਰਦਰਸ਼ਨ ਕਰਨਾ ਹੁੰਦਾ। ਅਸੀਂ ਲੋਕ ਵੀ ਆਪਣੀ ਮਿਹਨਤ ਕਰ ਰਹੇ, ਅਗਲੇ ਵੀ ਆਪਣੀ ਮਿਹਨਤ, ਜਨਤਾ ਨੇ ਫੈਸਲਾ ਲੈਣਾ।
अब 10 लाख के बेनिफिट सिर्फ 5 लाख में। जी हाँ, जीजीआर क्लब और होटल मैरिटन आपके लिए लेके आए हैं गोल्ड मेंबरशिप ऑफर्स। बहुत ही एक्साइटिंग है, जिसमें कि 5 लाख की मेंबरशिप लेने पर आप सभी को मिलते हैं एक्साइटिंग ऑफर्स, जैसे कि 200 पर्सन के लिए veg non veg function at banquet hall, 35% discount on food, beverages and dinners। इसके साथ ही आपको मिलता है free usage of swimming pool for 3 years and 25 free spa services। इसके साथ ही आपको मिलते हैं 60 नाइट्स स्टे फ्री। और जब तक ये कार्ड आप इस्तेमाल नहीं करते हो, जीजीआर क्लब आपको देते हैं एक्साइटिंग ऑफर। 5 लाख की मेंबरशिप पर ये देते हैं 4000 रुपए की मंथली रेंटल इनकम साइट से। तो बहुत ही एक्साइटिंग ऑफर है। ये ऑफर आप होटल मैरिटन में भी यूटिलाइज कर सकते हो, जीजीआर क्लब में भी यूटिलाइज कर सकते हो और इसके साथ ही आपको होटल मैरिटन की बुकलेट आपको एक्साइटिंग ऑफर्स के साथ मिलेगी। एंड बहुत जल्दी जीजीआर क्लब बनकर तैयार होने वाला है और आपके सामने आने वाला है एक यूनिक एक्सपीरियंस। तो देर ना कीजिएगा, जल्दी बुक कीजिएगा अपनी मेंबरशिप।